Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਨਾਲ ਬਣ ਰਹੀ ਆ ਭਿੰਦੇ ਭਾ ਦੇ ਘਰ ਤੇ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ ਤੇ ਮਹਾਰਾਜ ਦੀ ਸਵਾਰੀ ਲੈਣ ਜਾਣੀ, ਉਹਦੇ ਲਈ ਹੈ ਨਾ ਗੱਡੀ ਤਿਆਰ ਹੋ ਰਹੀ ਆ। ਸੁਖਜਿੰਦਰ ਸਿੰਘ ਤੇ ਇੱਧਰ ਆਪਣਾ ਗੁਰਦੀਪ ਹਨ। ਦੋਤੇ ਉਹ ਦੋਤਿਆ ਦੋਤੇ ਹੁਣੀ ਸਵੇਰ ਦੇ ਲੱਗੇ ਆ ਮਹਾਰਾਜ ਲਈ ਗੱਡੀ ਸਾਫ਼ ਕਰਨ। ਇਹ 'ਚ ਲੈ ਕੇ ਆਵਾਂਗੇ ਮਹਾਰਾਜ ਦੀ ਸਵਾਰੀ। ਤੇ ਭਿੰਦਾ ਭਰਾ ਵੀ ਤਿਆਰ ਹੋਇਆ ਫਿਰਦਾ ਆ ਸਵੇਰ ਦਾ ਤੇ ਮਹਾਰਾਜ ਨੂੰ ਘਰੇ ਲੈ ਕੇ ਆਉਣਾ ਆ ਤੇ ਲੈਣ ਚੱਲਦੇ ਆਪਾਂ ਮਹਾਰਾਜ ਨੂੰ। ਹੱਲੇ ਪੰਦਰਾਂ ਵੀਹ ਮਿੰਟ ਪਏ ਆ, ਜਦ ਤੱਕ ਆ ਦੋ ਬੰਦੇ ਜਿਹੜੇ ਲੇਬਰ ਵਾਲੇ ਨਹਾ ਲੈਣ। ਉਹ ਹਾਂਜੀ ਨਹਾ ਲਓ ਜਲਦੀ ਜਲਦੀ। ਤੇ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਕਰਾਂਗੇ ਮਹਾਰਾਜ ਦੀ ਸੇਵਾ। ਤੇ ਭਿੰਦਾ ਡਰਾਈਵਰ ਸਾਡਾ ਤੇ ਗੱਡੀ ਚੌਂਕ ਗਈ ਆ। ਉਹ ਤੁਸੀਂ ਚੌਂਕ ਜਾਓ ਭਾਈ, ਹੁਣ ਕਿਆ ਵੀ ਧੋਣੀ ਆ?
ਨਹੀਂ ਨਹੀਂ, ਇਹ ਨਹੀਂ ਧੋਣੀ।
ਪਾਣੀ ਮਾਰ ਦੋ ਬਾਰ ਬਾਰ।
ਉਹ ਭਰਾਵਾ ਇੰਨਾ ਮਿਹਨਤ ਆ, ਅੱਗੇ ਵੀ ਉਹੀ ਲੈ ਕੇ ਆਇਆ।
ਹਾਂਜੀ ਪ੍ਰਧਾਨ ਜੀ, ਇਧਰ ਇਹ ਬਾਬਾ ਜੀ ਵਾਸ਼ਿੰਗ ਸੈਂਟਰ।
ਉਹ ਨਹੀਂ ਬਾਬਾ ਇੱਦਾਂ ਦੀ ਨਹੀਂ ਪਾਉਣੀ। ਉਹ ਨਹੀਂ ਨਹੀਂ।
ਇਹ ਬਾਬਾ ਜੀ ਕਹਿੰਦੇ ਇੱਦਾਂ ਵੀਡੀਓ ਨਹੀਂ ਪਾਉਣੀ ਹੈ। ਇਹ ਲਈ ਕੁੜੀ ਲੱਭਦੇ ਫਿਰਦੇ ਤਾਂ ਕਹਿੰਦਾ ਇੱਦਾਂ ਵੀਡੀਓ ਨਹੀਂ ਪਾਉਣੀ ਹੈਗੀ। ਵਿਆਹ ਵੀ ਕਰਾਉਣਾ ਦੇਖ ਲਓ ਹੁਣ ਮੂੰਹ ਨਹੀਂ ਘੋੜਾ ਇਹਦੇ। ਸਰਦਾਰ ਸਾਹਿਬ ਆਪਣਾ ਵਾਸ਼ਿੰਗ ਸੈਂਟਰ। ਲਓ ਜੀ ਮਿਲਦੇ ਆਪਾਂ ਗੁਰਦੁਆਰਾ ਸਾਹਿਬ, ਜਦ ਤੱਕ ਸਿੰਘ ਸਾਹਿਬ ਤਿਆਰ ਹੋ ਜਾਣ ਫੇਰ ਤੁਹਾਨੂੰ ਇਹਦਾ ਦਰਸ਼ਨ ਕਰਾਉਣੇ। ਠੀਕ ਹੈ ਜੀ। ਲਓ ਜੀ ਮਹਾਰਾਜ ਸਵਾਰੀ ਲੈਣ ਆਪਾਂ ਚੱਲੇ ਆਂ। ਨਾਲ ਜਦੋਂ ਭੁਪਿੰਦਰ ਸਿੰਘ ਭਿੰਦਾ ਬਿਆੰਦਰ ਸਾਡਾ ਬਹਿ ਗਿਆ। ਦੇਖੋ ਬਲੈਤੀ ਦੀ ਗੱਲ ਦੇਖੋ, ਜਾਣਾ ਆਪਾਂ ਪਿੰਡ 'ਚ ਹੀ ਇੱਥੇ ਤਾਂ ਬੈਲਟ ਲਾ ਲਈ ਇਹਨਾਂ ਨੇ ਪਹਿਲਾਂ, ਆਹ ਦੇਖ ਲਓ। ਤੇ ਉਹ ਦੋ ਜਣੇ ਜਾ ਰਹੇ ਮੂਹਰੇ ਮੋਟਰਸਾਈਕਲ ਤੇ, ਇਹਨਾਂ ਨੇ ਮੂਹਰੇ ਜਲਦੀ ਸੇਵਾ ਕਰਨੀ ਆ। ਤੁਹਾਨੂੰ ਲੈ ਚੱਲੀਏ ਗੁਰੂ ਘਰ ਸਿੱਧੇ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਿੰਘ ਸਭਾ guru Nanak ਦੇਵ ਜੀ ਵਿਚਕਾਰਲਾ ਤੇ ਸੰਗਤਾਂ ਜਿਹੜੀਆਂ ਨਾਲ ਆਈਆਂ ਆਪਣੇ। ਸਾਡੇ ਅੰਕਲ ਅਵਤਾਰ ਸਿੰਘ ਜੀ ਵੀ ਬਾਹਰੋਂ ਆਏ ਆ ਵਿਆਹ ਤੇ ਖਾਸ, ਤੇ ਮਹਾਰਾਜ ਸਵਾਰੀ ਲੈਣ ਆਏ ਆ।
ਸਪੈਸ਼ਲੀ ਵਿਆਹ ਤੇ।
ਇਹ ਸਪੈਸ਼ਲੀ ਆਏ ਜੀ, ਇਹ ਤਾਂ ਦੇਖੋ ਸੱਚ ਗੱਲ ਹੈ ਨਾ।
ਆ ਸੱਚੀ ਸੱਚ ਵਾ, ਨਹੀਂ ਤਾਂ ਆਉਣਾ ਨਾ ਸੀ ਅਜੇ।
ਹਾਂ ਨਹੀਂ ਆਉਣਾ ਨਹੀਂ ਸੀ ਨਾ ਹਾਲੇ,
ਫੇਰ ਮਾਰਚ ਨੂੰ ਆਉਣਾ ਹੁੰਦਾ ਮੈਂ ਤਾਂ।
ਹਾਂ ਚਲੋ ਵਿਆਹ ਵੀ ਦੇਖਣਾ ਪੈਣਾ ਫਿਰ ਹੁਣ।
ਦੇਖਣਾ ਪੈਣਾ ਦੇਖਣਾ।
ਹਾਂ ਤੇ ਹੁਣ ਚੱਲਦੇ ਆਪਾਂ ਅੰਦਰ ਦਰਬਾਰ ਹਾਲ ਦੇ ਵਿੱਚ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾ ਸ੍ਰੀ ਭਗਵਤੀ ਜੀ ਸਹਾਇ। ਪ੍ਰਭ ਭਗਵਤੀ ਸਿਮਰ ਕੈ guru Nanak ਲਈ ਧਿਆਇ ਗੁਰੂ ਅੰਗਦ ਰਾਮਦਾਸ ਰਾਮਦਾਸ ਹੋਇ ਸਹਾਇ ਅਰਜਨ ਹਰਗੋਬਿੰਦ ਨੂੰ ਸ੍ਰੀ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਹਰਿ ਨਾਉ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਲਓ ਜੀ, ਮਹਾਰਾਜ ਸਵਾਰੀ ਗੱਡੀ 'ਚ ਬਿਰਾਜਮਾਨ ਹੋਣ ਲੱਗੀ ਆ ਤੇ ਗੁਰਵਿੰਦਰ ਭਾਜੀ ਪਹੁੰਚ ਗਏ ਸਾਡੇ ਤੇ ਆਪਾਂ ਮਹਾਰਾਜ ਡਰਾਈਵਰ। ਨਾਮ ਵਾਹਿਗੁਰੂ। ਪਹੁੰਚ ਗਏ ਆਪਾਂ, ਭੂਆ ਸਾਡੀ ਖੜੀ ਆ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੀ ਆਇਆਂ ਆਖਣ ਨੂੰ ਮਹਾਰਾਜ ਨੂੰ। ਮਹਾਰਾਜ ਆਏ ਫੇ ਭੂਆ ਜੀ ਘਰ, ਵਧਾਈਆਂ ਬਹੁਤ ਬਹੁਤ।
ਬਹੁਤ ਖੁਸ਼ੀ ਦਾ, ਬਹੁਤ ਖੁਸ਼ੀ ਦਾ ਦਿਨ ਆ।
ਸੋ ਮਹਾਰਾਜ ਦਾ ਪ੍ਰਕਾਸ਼ ਕਰਾਂਗੇ ਆਪਾਂ ਉੱਪਰ ਰੂਮ ਦੇ ਵਿੱਚ। ਸੋ ਸਾਰੇ ਰੂਮ ਦੀ ਤਿਆਰੀ ਹੋ ਚੁੱਕੀ ਸੀ ਪਹਿਲਾਂ ਹੀ।
ਸਤਨਾਮ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸਤਨਾਮ ਔਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੈ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਖੱਟੀ।
ਮਲ ਜਨਮ ਜਨਮ ਦੀ ਕਟੀਐ।
ਸੱਜਣ ਸੱਚਾ ਪਾਤਸ਼ਾਹ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ।
ਪਾਤਸ਼ਾਹ ਆਦੇ ਸ਼ਾਹ, ਸਭਨਾ ਦਾ ਵੇਸਾਹੋ।
ਸੋ ਕਹੁ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ।
ਗੁਰ ਸੇਵੀਐ ਜਿਸ ਭਾਏ, ਪਰਸੀਐ ਗੁਰੂ ਕੈ ਮਰਨ ਦੁਖ ਜਾਏ।
ਦਰਸ਼ਨ ਪਰਸੀਐ ਗੁਰੂ ਜਨਮ ਮਰਨ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ।
ਗੁਰੂ ਕੈ ਮਰਨ ਦੁਖ ਜਾਏ।
ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ।
ਅਬਿਨਾਸੀ ਜੀਵਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਵਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾਂ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੂਖ ਨ ਹੋਈ ਰਹਾਉ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਸੈ, ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਸੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਾਮ ਕਲੀ ਮਹੱਲਾ ਤੀਜਾ। ਸਦਾ ਸਿਵ ਸਲਾਹ ਤੇਰੀ, ਨਾਮ ਮਨ ਵਸਾਵੈ।
ਨਾਮ ਮਨ ਵਸਾਵੇ,
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਸ਼ਬਦ ਕਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਟ ਤੇਰੇ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ।
ਸਾਹਿਬ ਕਿਆ ਤੇਰੇ ਆਧਾਰ।
ਭੁੱਖਾਂ ਸਭ ਗਵਾਈਆਂ, ਕਰਸ਼ਾਂ ਸੁਖ ਮਨਿ ਵਸਿਆ ਜੀ।
ਭੁੱਖਾਂ ਸਭ ਗਵਾਈਆਂ, ਸਭ ਪੁਜਾਈਆਂ, ਅਗ ਵਿਟੋਂ ਜਿਸ ਦੀਆਂ ਇਹ ਵਡਿਆਈਆਂ।
ਸਦਾ ਕੁਰਬਾਨ ਕਹੈ ਨਾਨਕ
ਸ਼ਬਦ ਰੂਪੇ ਯਾਰੋ, ਸਾਚਾ ਨਾਮ ਮੇਰਾ ਆਧਾਰੋ।
ਪੰਜ ਸ਼ਬਦ ਘਰ ਸੁਭਾਗੈ,
ਰਖ ਭਾਗੇ ਸ਼ਬਦ ਵਾਜੇ, ਕਲਾ ਕਰ ਧਾਰੀਆ।
ਪੰਜ ਦੂਤ ਵਸ ਕੀਤੇ,
ਤਿੱਥੇ ਕਾਲ ਕੰਟਕ ਮਾਰਿਆ, ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਕਿਰਿਆ ਕਰ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਤੇ।
ਭਰਪੂਰੇ ਲਾਗੇ, ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੇਰੀ ਵਡਿਆਈ, ਕੋਈ ਨਾ ਨਾ ਮੇਰਾ ਵਾਹਿਗੁਰੂ।
ਤੇਰੀ ਵਡਿਆ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਹ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ। ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਸੇਵਕ ਪਰਿਵਾਰ ਸਰਦਾਰ ਹਰਨੇਕ ਸਿੰਘ ਜੀ, ਪਤਨੀ ਬੀਬੀ ਜਤਿੰਦਰ ਕੌਰ ਜੀ, ਇਹਨਾਂ ਦਾ ਪੁੱਤਰ ਕਾਕਾ ਭੁਪਿੰਦਰ ਸਿੰਘ ਦੇ ਵਿਆਹ ਕਾਰਜਾਂ ਦੀ ਖੁਸ਼ੀ ਵਿੱਚ ਸਤਿਗੁਰੂ ਜੀ ਆਪ ਜੀ ਦੀ ਓਟ ਦੇ ਆਸਰਾ ਲੈਂਦੇ ਹੋਏ ਆਪ ਜੀ ਦੀ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਦੇ ਅਖੰਡ ਜਪ ਸਾਹਿਬ ਆਪਣੇ ਗ੍ਰਹਿ ਵਿਚ ਆਰੰਭ ਕਰਾਉਣ ਲੱਗੇ ਹਨ। ਸਤਿਗੁਰੂ ਜੀ ਕਿਰਪਾ ਕਰਨੀ ਜੀ, ਸੇਵਕਾਂ ਦੇ ਕਾਰਜ ਰਾਸ ਕਰਨੇ ਜੀ, ਸਾਡੇ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਅੰਗ ਸੰਗ ਸਹਾਇਤਾ ਕਰਨੀ ਜੀ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਸਤਿਗੁਰੂ ਜੀ।
ਇਸ ਵੇਲੇ ਪਾਠੀ ਸਿੰਘ ਹਾਜ਼ਰ ਹਨ। ਪਾਠੀ ਸਿੰਘਾਂ ਨੂੰ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦਾ ਤੇ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਸਮਰੱਥਾ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਇਸ ਵੇਲੇ ਖੰਡ ਜਾ ਬ੍ਰਹਮਧਾਰੀ ਸਾਰੀ ਸਮੱਗਰੀ ਹਾਜ਼ਰ ਹੈ। ਦਸਵੀਂ ਭੇਟਾ ਬੇਅੰਤ ਮਾਇਆ ਹਜੂ ਹਜਨਾ ਸਰਬੱਤ ਦਾ
ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ
ਬੋਲੇ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਪਾਇਆ, ਥਾਵ ਸਗਲੇ ਸੁਖੀ ਵਸਾਇਆ।
ਹਾਂਜੀ।
ਹਰ ਕੀ ਭਗਤ ਫਲ ਦਾਤੀ, ਗੁਰ ਪੂਰੈ ਕਿਰਪਾ ਕਰ ਦੀਨੀ, ਵਿਰਲੇ ਕਿਨਹੀ ਜਾਤੀ। ਰਹਾਉ। Gurbani ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਗੁਰ
ਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਜਪੋ ਸਤਨਾਮ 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 ਜੀ।
ਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ। ਜਪੋ ਸਤਨਾਮ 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 ਜੀ।
ਸਤਿਨਾਮ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਜਪੋ ਸਤਨਾਮ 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 ਜੀ।
ਨਾਮ ਸਤ ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸਚ, ਨਾਨਕ ਹੋਸੀ ਵੀ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੂਰਿਆ ਭਾਰ। ਸਹਿਜ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਕੁੱਤੇ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਨਾ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ।